EMC ਹਸਪਤਾਲ ਤੋਂ ਡਾਕਟਰ ਮਨੀਸ਼ ਗਰਗ ਨੇ ਯੂਰੋਲੋਜੀ ਵਿਭਾਗ ਬਾਰੇ ਮਹੱਤਵਪੂਰਨ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਯੂਰੋਲੋਜੀ ਇੱਕ ਮੈਡੀਕਲ ਸ਼ਾਖਾ ਹੈ ਜੋ ਪਿਸ਼ਾਬ ਨਾਲੀ ਅਤੇ ਮਰਦ ਪ੍ਰਜਨਨ ਪ੍ਰਣਾਲੀ ਨਾਲ ਸੰਬੰਧਿਤ ਬਿਮਾਰੀਆਂ ਦੇ ਨਿਦਾਨ ਅਤੇ ਇਲਾਜ ਵਿੱਚ ਮਾਹਿਰ ਹੈ। ਉਹਨਾਂ ਦੱਸਿਆ ਕਿ ਜੀਵਨ ਸ਼ੈਲੀ ਅਤੇ ਖੁਰਾਕ ਦੀਆਂ ਆਦਤਾਂ ਕਾਰਨ ਯੂਰੋਲੋਜੀਕਲ ਬਿਮਾਰੀਆਂ ਦੀ ਘਟਨਾ ਤੇਜ਼ੀ ਨਾਲ ਵੱਧ ਰਹੀ ਹੈ। ਉਹਨਾਂ ਨੇ ਖਾਸ ਤੌਰ ਤੇ ਗੁਰਦੇ ਦੀ ਪੱਥਰੀ ਨੂੰ ਸੰਬੋਧਿਤ ਕਰਦਿਆਂ ਕਿਹਾ ਕਿ ਇਹ ਇੱਕ ਆਮ ਪਰ ਗੰਭੀਰ ਸਮੱਸਿਆ ਹੈ, ਜਿਸ ਦੀ ਵਿਸ਼ੇਸ਼ਤਾ ਗੁਰਦਿਆਂ ਵਿੱਚ ਸਖਤ ਪੱਥਰੀ ਬਣਨਾ ਹੈ। ਇਸ ਨਾਲ ਗੰਭੀਰ ਦਰਦ, ਪਿਸ਼ਾਬ ਦੌਰਾਨ ਜਲਨ, ਖੂਨ ਵਹਿਣਾ ਜਾਂ ਵਾਰ-ਵਾਰ ਇਨਫੈਕਸ਼ਨ ਹੋ ਸਕਦੀ ਹੈ। ਡਾਕਟਰ ਗਰਗ ਨੇ ਦੱਸਿਆ ਕਿ ਸਮੇਂ ਸਿਰ ਅਤੇ ਢੁਕਵਾਂ ਇਲਾਜ ਅਤੇ ਪਾਣੀ ਦਾ ਢੁਕਵਾਂ ਸੇਵਨ ਇਸ ਸਮੱਸਿਆ ਨੂੰ ਰੋਕਣ ਵਿੱਚ ਮਦਦ ਕਰ ਸਕਦਾ ਹੈ। ਉਹਨਾਂ ਨੇ ਪ੍ਰੋਸਟੇਟ ਕੈਂਸਰ ਬਾਰੇ ਵੀ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ, ਕਿਹਾ ਕਿ ਇਹ ਕੈਂਸਰ ਮੁੱਖ ਤੌਰ ਤੇ ਵੱਡੀ ਉਮਰ ਦੇ ਮਰਦਾਂ ਵਿੱਚ ਪਾਇਆ ਜਾਂਦਾ ਹੈ ਅਤੇ ਸ਼ੁਰੂਆਤੀ ਪੜਾਵਾਂ ਵਿੱਚ ਇਸ ਦੇ ਲੱਛਣ ਆਮ ਪਿਸ਼ਾਬ ਸੰਬੰਧੀ ਸਮੱਸਿਆਵਾਂ ਵਰਗੇ ਹੋ ਸਕਦੇ ਹਨ। ਸਮੇਂ ਸਿਰ ਨਿਦਾਨ ਅਤੇ ਇਲਾਜ ਤੋਂ ਬਿਨਾਂ ਇਹ ਗੰਭੀਰ ਹੋ ਸਕਦਾ ਹੈ। ਡਾਕਟਰ ਗਰਗ ਨੇ ਜ਼ੋਰ ਦੇ ਕੇ ਕਿਹਾ ਕਿ 50 ਸਾਲ ਤੋਂ ਵੱਧ ਉਮਰ ਦੇ ਮਰਦਾਂ ਨੂੰ ਨਿਯਮਤ ਪ੍ਰੋਸਟੇਟ ਜਾਂਚ ਕਰਵਾਉਣੀ ਚਾਹੀਦੀ ਹੈ, ਤਾਂ ਜੋ ਜਲਦੀ ਪਤਾ ਲਗਾਇਆ ਜਾ ਸਕੇ ਅਤੇ ਢੁਕਵਾਂ ਇਲਾਜ ਸ਼ੁਰੂ ਕੀਤਾ ਜਾ ਸਕੇ। ਡਾਕਟਰ ਮਨੀਸ਼ ਗਰਗ ਨੇ ਕਿਹਾ ਕਿ ਆਧੁਨਿਕ ਟੈਕਨੋਲੋਜੀ ਅਤੇ ਬਿਹਤਰ ਇਲਾਜ ਸਹੂਲਤਾਂ ਦੇ ਕਾਰਨ ਹੁਣ ਯੂਰੋਲੋਜੀਕਲ ਬਿਮਾਰੀਆਂ ਦਾ ਸਫਲ ਇਲਾਜ ਸੰਭਵ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਲੱਛਣਾਂ ਨੂੰ ਨਜ਼ਰਅੰਦਾਜ਼ ਨਾ ਕਰਨ ਅਤੇ ਜੇਕਰ ਉਹਨਾਂ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਤੁਰੰਤ ਮਾਹਿਰ ਡਾਕਟਰ ਨਾਲ ਸਲਾਹ ਕਰਨ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਮਨੀਸ਼ ਗਰਗ ਹੈ। मैं MCH urologist हूँ and right now I'm working at EMC Group of Hospitals as a consultant urologist and andrologist. ਜਹਾਂ ਤੱਕ ਯੂਰੋਲੋਜੀ ਡਿਪਾਰਟਮੈਂਟ ਦਾ ਸਵਾਲ ਹੈ, ਅਸੀਂ ਇੱਥੇ ਡੀਲ ਕਰਦੇ ਹਾਂ ਸਟੋਨ ਪ੍ਰੋਬਲਮਸ ਜਿਹੜੇ ਕੁਆਇਟ ਕਾਮਨ ਹੈ ਇਨ ਸਾਰੇ ਗਰੁੱਪ ਵਿੱਚ, ਪ੍ਰੋਸਟੇਟ ਪ੍ਰੋਬਲਮਸ ਤੇ ਕਿਡਨੀ ਰਿਲੇਟਡ ਕੈਂਸਰ ਪ੍ਰੋਬਲਮਸ। ਸਭ ਤੋਂ ਪਹਿਲਾਂ ਅਸੀਂ ਜਿਹੜਾ ਮੋਸਟ ਕਾਮਨ ਪ੍ਰੋਬਲਮ ਹੈ ਸਟੋਨ ਦੀਆਂ, ਜਿਹਨੂੰ ਅਸੀਂ ਪੱਥਰੀ ਦੀ ਪ੍ਰੋਬਲਮਸ ਕਹਿੰਦੇ ਹੈ ਪੰਜਾਬੀ ਵਿੱਚ, ਉਹ ਬਹੁਤ ਜ਼ਿਆਦਾ ਕਾਮਨ ਹੈ ਅੱਜ ਕੱਲ੍ਹ। ਚਾਹੇ ਕੋਈ ਵੀ ਉਮਰ ਦਾ ਵਿਅਕਤੀ ਹੋਵੇ, ਚਾਹੇ ਉਹ ਬੱਚਾ ਹੋਵੇ, ਬਜ਼ੁਰਗ ਹੋਣ ਜਾਂ ਯੰਗ ਏਜ ਹੋਵੇ, ਸਟੋਨ ਪ੍ਰੋਬਲਮ ਕਿਡਨੀ ਵਿੱਚ ਕਾਫੀ ਕਾਮਨ ਹੈ। ਸਟੋਨ ਜਿਹੜੀ ਆਪਾਂ ਕਹਿੰਦੇ ਹੈ, ਇਹ ਕਿਸੇ ਵੀ ਥਾਂ ਹੋ ਸਕਦੀ ਹੈ, ਕਿਸੇ ਦੇ ਸਾਈਜ਼ 'ਚ ਹੋ ਸਕਦੀ ਹੈ। ਇਹ ਕਿਡਨੀ 'ਚ ਹੋ ਸਕਦੀ ਹੈ, ਕਿਡਨੀ ਦੀ ਪਾਈਪ ਹੁੰਦੀ ਹੈ ਜਿਹਨੂੰ ਆਪਾਂ ਯੂਰੇਟਰ ਕਹਿੰਦੇ ਆ, ਉਹਦੇ ਵਿੱਚ ਹੋ ਸਕਦੀ ਹੈ, ਜਾਂ ਕਿਡਨੀ ਦਾ ਮਸਾਨਾ ਜਿਹੜਾ ਕਹਿੰਦਾ ਹੈ, ਮਸਾਨੇ ਵਿੱਚ ਫਸ ਸਕਦੀ ਹੈ। ਇਹਦੇ ਕਰਕੇ ਪੇਸ਼ੈਂਟਸ ਨੂੰ ਸੀਵੀਅਰ ਪੇਨ ਹੋ ਸਕਦਾ ਹੈ ਜਾਂ ਕਈ ਵਾਰੀ ਜੇ ਮਿੱਠਾ ਮਿੱਠਾ ਪੇਨ ਵੀ ਰਹਿ ਸਕਦਾ ਹੈ। ਤੇ ਇਹਦੇ ਵਾਸਤੇ depending on the size and location of stone, different treatment options available ਹੈ। ਜੇ ਸਟੋਨ ਛੋਟਾ ਹੈ ਤੇ ਚਾਂਸਿਸ ਹੈ ਕਿ ਉਹ ਸ਼ਾਇਦ ਦਵਾਈ ਨਾਲ ਨਿਕਲ ਜਾਵੇ। ਜੇ ਸਟੋਨ ਦਾ ਸਾਈਜ਼ ਵੱਡਾ ਹੈ ਜਾਂ ਇਸ ਜਗ੍ਹਾ 'ਚ ਫਸਿਆ ਹੋਇਆ ਹੈ ਕਿ ਉਹ ਨਹੀਂ ਨਿਕਲ ਸਕਦਾ, ਤਾਂ ਸਾਨੂੰ ਫਿਰ ਸਰਜੀਕਲ ਆਪਸ਼ਨਸ ਵੱਲ ਜਾਣਾ ਪੈਂਦਾ ਹੈ। ਬਾਕੀ ਸਟੋਨ ਵਾਸਤੇ ਸਾਡੇ ਕੋਲ ਸਾਰੇ ਐਡਵਾਂਸ ਟੈਕਨੀਕਸ ਅਵੇਲੇਬਲ ਹੈ। ਇੱਥੇ ਬਿਨਾਂ ਕਿਸੇ ਕੱਟ ਦੇ, ਬਿਨਾਂ ਕਿਸੇ ਚੀਰੇ ਦੇ ਵੱਡੇ ਤੋਂ ਵੱਡੀ ਪੱਥਰੀ ਵੀ ਕੱਢੀ ਜਾ ਸਕਦੀ ਹੈ ਲੇਜ਼ਰਸ ਨਾਲ ਤੇ ਐਂਡੋਸਕੋਪਿਕ ਟੈਕਨੀਕਸ ਨਾਲ।
ਸੈਕਿੰਡ ਮੋਸਟ ਕਾਮਨ ਪ੍ਰੋਬਲਮ ਜੋ ਹੁੰਦੀ ਹੈ ਪ੍ਰੋਸਟੇਟ the. With the age, ਉਮਰ ਦੇ ਹਿਸਾਬ ਨਾਲ 70 ਤੋਂ 80% ਪੇਸ਼ੈਂਟ ਵਿੱਚ ਪ੍ਰੋਸਟੇਟ ਦਾ ਸਾਈਜ਼ ਵੱਧ ਜਾਂਦਾ ਹੈ ਤੇ ਉਹਨਾਂ ਨੂੰ ਪਿਸ਼ਾਬ ਦੀ ਡਿਫਰੈਂਟ ਪ੍ਰੋਬਲਮ ਸ਼ੁਰੂ ਹੋ ਸਕਦੀ ਹੈ, ਜਿਸ ਤਰ੍ਹਾਂ ਪਿਸ਼ਾਬ ਖੁੱਲ੍ਹ ਕੇ ਨਾ ਆਉਣਾ ਜਾਂ ਪਿਸ਼ਾਬ ਦਾ ਕਰਨ 'ਚ ਦਿੱਕਤ ਹੋਣੀ, ਪਿਸ਼ਾਬ ਬਾਰ-ਬਾਰ ਜਾਣਾ। ਇਹ ਸਾਰੇ ਸਿੰਪਟਮਸ ਸੁਜੈਸਟ ਕਰਦੇ ਹੈ 50 ਸਾਲ ਤੋਂ ਬਾਅਦ ਕਿ ਪੇਸ਼ੈਂਟ ਨੂੰ ਸ਼ਾਇਦ ਪ੍ਰੋਸਟੇਟ ਦੀ ਪ੍ਰੋਬਲਮ ਹੋ ਸਕਦੀ ਹੈ। ਉਹਦੇ ਵਾਸਤੇ ਅਸੀਂ ਰੂਟੀਨ ਅਲਟਰਾਸਾਊਂਡ ਕਰਕੇ ਦੇਖਦੇ ਹਾਂ ਕਿ ਸਾਈਜ਼ ਵਧਿਆ ਕਿ ਨਹੀਂ ਵਧਿਆ, ਹੋਰ ਟੈਸਟ ਹੁੰਦੇ ਆ, ਇਨਫੈਕਸ਼ਨ ਤਾਂ ਨਹੀਂ ਨਾਲ ਉਹਦੇ। ਪ੍ਰੋਸਟੇਟ ਵਾਸਤੇ ਸਭ ਤੋਂ ਕਾਮਨ ਜਿਹੜੀ ਮਿਥ ਕਹਿੰਦੇ ਆ, ਭ੍ਰਾਂਤੀ ਕਹਿੰਦੇ ਆ ਕਿ ਕੈਂਸਰ ਤਾਂ ਨਹੀਂ ਹੋ ਗਿਆ ਡਾਕਟਰ ਸਾਹਿਬ ਮੈਨੂੰ। ਨਾਰਮਲ ਸਾਈਜ਼ ਦਾ ਵਧਣਾ ਕੈਂਸਰ ਨਹੀਂ ਹੁੰਦਾ। ਸਭ ਤੋਂ ਇੰਪੋਰਟੈਂਟ ਚੀਜ਼ ਇਹ ਹੈ। ਲੋਕੀ ਅੱਧੇ ਵਿਚਾਰੇ ਡਰੇ ਹੀ ਆਉਂਦੇ ਕਿ ਸਰ, ਕੈਂਸਰ, ਮੇਰਾ ਸਾਈਜ਼ ਵੱਧ ਗਿਆ, ਮੈਨੂੰ ਕੈਂਸਰ ਤਾਂ ਨਹੀਂ ਹੈ। ਪਰ 95% ਕੇਸਾਂ 'ਚ ਕੈਂਸਰ ਨਹੀਂ ਹੁੰਦਾ, ਪਰ ਕੁਝ ਟੈਸਟ ਕਰਕੇ ਅਸੀਂ ਉਹਨੂੰ ਰੂਲ ਆਊਟ ਵੀ ਕਰ ਸਕਦੇ ਹਾਂ। ਬਾਕੀ ਪ੍ਰੋਸਟੇਟ ਦੀ ਪ੍ਰੋਬਲਮ ਵਾਸਤੇ depending on the size and ਕਿੰਨੀ ਪੇਸ਼ੈਂਟ ਨੂੰ ਪ੍ਰੋਬਲਮ ਹੈ, ਕਿੰਨੀ ਸਿਵਰਟੀ ਹੈ ਉਹਦੀ, ਮੈਡੀਕਲ ਟ੍ਰੀਟਮੈਂਟ ਪੋਸੀਬਲ ਹੈ, ਜੇ ਨਹੀਂ ਤਾਂ ਸਰਜੀਕਲ ਆਪਸ਼ਨਸ ਵੀ ਅਵੇਲੇਬਲ ਹੈ। ਸਰਜਰੀ ਵਾਸਤੇ ਸਾਡੇ ਕੋਲ ਪੂਰਾ ਐਡਵਾਂਸਡ ਪ੍ਰੋਸਟੇਟ ਟੈਕਨੀਕਸ ਅਵੇਲੇਬਲ ਹੈ। ਅੱਜ ਦੇ ਟਾਈਮ 'ਚ ਕੋਈ ਵੀ ਯੂਰੋਲੋਜੀ ਸਰਜਰੀ, ਚਾਹੇ ਸਟੋਨ ਹੋਵੇ, ਚਾਹੇ ਪ੍ਰੋਸਟੇਟ ਹੋਵੇ ਜਾਂ ਈਵਨ ਦਾ ਕੈਂਸਰ ਸਰਜਰੀਜ਼, ਪੂਰੀ ਐਂਡੋਸਕੋਪੀ ਜਾਂ ਲੈਪਰੋਸਕੋਪੀ ਨਾਲ ਅਵੇਲੇਬਲ ਹੈ। ਓਪਨ ਸਰਜਰੀ ਦੀ ਬਹੁਤ ਹੀ ਘੱਟ ਲੋੜ ਪੈਂਦੀ ਹੈ। ਤੀਸਰੀ ਜਿਹੜਾ ਮੇਜਰ ਪ੍ਰੋਬਲਮਸ ਹੁਣ ਕਾਫੀ ਵੱਧ ਵੀ ਗਈ ਹੈ, ਕਿਉਂਕਿ ਸਾਡਾ ਖਾਣ ਪੀਣ ਇਸ ਤਰ੍ਹਾਂ ਹੋ ਗਿਆ, ਉਹ ਹੈ ਕੈਂਸਰ ਦੀ। ਕਿਡਨੀ ਕੈਂਸਰਸ ਅੱਗੇ ਨਾਲੋਂ ਕਾਫੀ ਵੱਧ ਰਹੇ ਹੈ, ਪ੍ਰੋਸਟੇਟ ਕੈਂਸਰਸ ਵੱਧ ਰਹੇ ਹੈ, ਇਨਫੈਕਟ ਬਲੈਡਰ ਵਿੱਚ ਕੈਂਸਰਸ ਵੱਧ ਰਹੇ ਹੈ। ਜਦੋਂ ਵੀ ਕਿਸੇ ਪੇਸ਼ੈਂਟ ਦੇ, ਸਪੈਸ਼ਲੀ ਉਮਰ ਜਦੋਂ ਜ਼ਿਆਦਾ ਹੈ, ਅਧੇੜ ਉਮਰ 'ਚ ਜਾਂ ਬਜ਼ੁਰਗ ਉਮਰ ਵਿੱਚ ਪਿਸ਼ਾਬ 'ਚ ਖੂਨ ਆ ਰਿਹਾ ਹੈ, ਤਾਂ ਇੱਕ ਇਹ ਉਹ ਅਲਾਰਮਿੰਗ ਸਿੰਪਟਮ ਹੈ ਕਿ ਸ਼ਾਇਦ ਉਹਨੂੰ ਕੈਂਸਰ ਨਾ ਹੋਵੇ। ਬਲੱਡ ਯੂਰਿਨ 'ਚ ਇਨਫੈਕਸ਼ਨ ਕਰਕੇ ਵੀ ਆ ਸਕਦਾ ਹੈ। ਇਹ ਜ਼ਰੂਰੀ ਨਹੀਂ ਕਿ ਬਲੱਡ ਆ ਗਿਆ ਨਹੀਂ ਮੈਨੂੰ ਕੈਂਸਰ ਹੀ ਹੈ। ਉਹਦੀ ਪ੍ਰੋਪਰ ਜਾਂਚ ਜ਼ਰੂਰੀ ਹੈ। ਸਾਨੂੰ ਕੈਂਸਰ ਨੂੰ ਰੂਲ ਆਊਟ ਕਰਨਾ ਜ਼ਰੂਰੀ ਹੈ। ਬਾਕੀ ਸਾਡੇ ਇੱਥੇ EMC hospital 'ਚ ਅਸੀਂ ਕੈਂਸਰ ਦਾ ਇਲਾਜ ਵੀ ਕਰਦੇ ਹਾਂ। ਸਾਡੇ ਕੋਲ ਕੈਂਸਰ ਰੇਡੀਏਸ਼ਨ ਐਕਸਪਰਟ ਵੀ ਹੈ, ਮੈਡੀਕਲ ਓਨਕੋਲੋਜਿਸਟ ਵੀ ਹੈ ਤੇ ਮੈਂ ਕੈਂਸਰ ਦੇ ਸਰਜਨਸ ਵੀ ਹੈ ਤੇ ਮੈਂ ਯੂਰੋਲੋਜੀ ਰਿਲੇਟਡ ਕੈਂਸਰ ਟਰੀਟ ਕਰਦਾ ਹਾਂ, ਚਾਹੇ ਉਹ ਕਿਡਨੀ ਹੋ ਗਿਆ, ਚਾਹੇ ਉਹ ਬਲੈਡਰ ਹੋ ਗਿਆ, ਟੈਸਟੀਜ਼ ਹੋ ਗਿਆ, ਪੈਨਿਸ ਹੋ ਗਿਆ ਜਾਂ ਪ੍ਰੋਸਟੇਟ ਹੋ ਗਿਆ। So depending on the condition, depending on the stage, ਉਹਦਾ ਟ੍ਰੀਟਮੈਂਟ ਕੀਤਾ ਜਾਂਦਾ ਹੈ।